ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਅੱਜ ਉਚੇਚੇ ਤੌਰ ਤੇ ਆਪਣੀ ਇਲੈਕਸ਼ਨ ਕੈਂਪੇਨ ਦੇ ਅਧੀਨ ਦੋਰਾਹਾ ਸ਼ਹਿਰ ਵਿੱਚ ਪੁੱਜੇ। ਇਸ ਮੌਕੇ ਉਹਨਾਂ ਦੇ ਨਾਲ ਹਲਕਾ ਪਾਇਲ ਦੇ ਸਾਬਕਾ ਵਿਧਾਇਕ ਲਖਵੀਰ ਸਿੰਘ ਲੱਖਾ ਵੀ ਸ਼ਾਮਲ ਸਨ। ਇਸ ਮੌਕੇ ਤੇ ਵਿਸ਼ਾਲ ਕਾਂਗਰਸੀ ਵਰਕਰਾਂ ਦੇ ਇਕੱਠ ਨੂੰ ਸੰਬੋਧਨ ਕਰਦਿਆਂ ਡਾਕਟਰ ਅਮਰ ਸਿੰਘ ਨੇ ਕਿਹਾ ਕਿ ਕੇਂਦਰ ਦੀ ਮੋਦੀ ਸਰਕਾਰ ਤਾਨਾਸ਼ਾਹੀ ਰਵੱਈਆ ਧਾਰਨ ਕਰ ਚੁੱਕੀ ਹੈ। ਉਹ ਹਰ ਹੀਲੇ ਵਸੀਲੇ ਦੇ ਨਾਲ ਸੰਵਿਧਾਨ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ, ਇਸ ਨੂੰ ਖਤਮ ਕਰਨਾ ਚਾਹੁੰਦੀ ਹੈ, ਜੋ ਕਿਸੇ ਵੀ ਕੀਮਤ ਉੱਪਰ ਨਹੀਂ ਹੋਣ ਦਿੱਤਾ ਜਾਵੇਗਾ। ਉਹਨਾਂ ਨੇ ਮੌਕੇ ਤੇ ਹਾਜ਼ਰ ਸੈਂਕੜੇ ਕਾਂਗਰਸੀ ਵਰਕਰਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਉਹ ਕੇਂਦਰ ਵਿੱਚੋਂ ਮੋਦੀ ਸਰਕਾਰ ਨੂੰ ਸੱਤਾ ਤੋਂ ਹਟਾਉਣ ਲਈ ਇਸ ਵਾਰ ਕਾਂਗਰਸ ਪਾਰਟੀ ਨੂੰ ਵੱਧ ਚੜ੍ਹ ਕੇ ਵੋਟਾਂ ਪਾਉਣ। ਇਸ ਮੌਕੇ ਤੇ ਕਾਂਗਰਸੀ ਵਰਕਰਾਂ ਦੇ ਵਿਸ਼ਾਲ ਇਕੱਠ ਨੂੰ ਸੰਬੋਧਨ ਕਰਦਿਆਂ ਸਾਬਕਾ ਵਿਧਾਇਕ ਲਖਵੀਰ ਸਿੰਘ ਲੱਖਾ ਨੇ ਕਿਹਾ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆਮ ਲੋਕਾਂ ਦੇ ਨਾਲ ਧੱਕਾ ਕਰ ਰਹੀ ਹੈ, ਜਿੱਥੇ ਆਮ ਲੋਕਾਂ ਦੇ ਜੋ ਰਾਸ਼ਨ ਕਾਰਡ ਨੇ ਉਹ ਵੀ ਕੱਟ ਦਿੱਤੇ ਗਏ ਨੇ। ਕਾਂਗਰਸ ਸਰਕਾਰ ਦੁਬਾਰਾ ਸੱਤਾ ਵਿੱਚ ਆਉਣ ਦੇ ਬਾਅਦ ਇਹ ਪੁਰਾਣੇ ਕੱਟੇ ਗਏ ਕਾਰਡ ਦੁਬਾਰਾ ਬਹਾਲ ਕੀਤੇ ਜਾਣਗੇ। ਇਸ ਤੋਂ ਇਲਾਵਾ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਕਾਂਗਰਸ ਦੇ ਵਰਕਰਾਂ ਨਾਲ ਧੱਕਾ ਕਰ ਰਹੀ ਹੈ, ਮੌਕਾ ਆਉਣ ਤੇ ਇਸ ਦਾ ਵੀ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇਗਾ। ਇਸ ਮੌਕੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਅਤੇ ਸਾਬਕਾ ਚੇਅਰਮੈਨ ਸਰਦਾਰ ਬੰਤ ਸਿੰਘ ਦਬੁਰਜੀ, ਕੌਂਸਲਰ ਰਜਿੰਦਰ ਗਹੀਰ, ਕੌਂਸਲਰ ਨਵਜੀਤ ਸਿੰਘ, ਕੌਂਸਲਰ ਪਤੀ ਮਨਦੀਪ ਸਿੰਘ ਮਾਂਗਟ, ਰਾਮ ਪ੍ਰਕਾਸ਼ ਸਿੰਘ ਪੱਪੂ ਲੰਬਰਦਾਰ ਅਤੇ ਸ਼ਹਿਰੀ ਪ੍ਰਧਾਨ, ਕਾਂਗਰਸ ਦੇ ਸ਼ਹਿਰੀ ਪ੍ਰਧਾਨ ਬਨੀਤ ਆਸ਼ਟ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਉਹ ਮੇਰੀ ਜਨਾਨੀ ਕਹਿੰਦੀ ਪੇਕੇ ਜਾਣਾ, ਮੇਰੀ ਜਨਾਨੀ ਕਹਿੰਦੀ ਪੇਕੇ ਜਾਣਾ, ਉੱਥੇ ਖਾ ਲਿਓ ਜਿੰਨਾ ਮੁਰਗਾ ਖਾਣਾ। ਉਹ ਮੈਂ 500 ਲਾ ਕੇ ਲੈ ਗਿਆ ਸਹੁਰੇ, ਮੈਂ 500 ਲਾ ਕੇ ਲੈ ਗਿਆ ਸਹੁਰੇ। ਓਏ ਅੱਗਿਓਂ ਬਣੀ ਦਾਲ, ਬਸ ਗੱਲਾਂ ਸੁਣਾਉਂਦੀ, ਲਾਰੇ ਲਾਉਂਦੀ, ਕਾਹਦੀ ਨਵੀਂ ਸਰਕਾਰ।
ਜੋ ਗੱਲ ਮੈਂ ਕਹਿਣ ਲੱਗਾ, ਸੁਣ ਕੇ ਹੱਸਿਓ ਨਾ।
ਕੰਮ ਬੋਲਦਾ।
ਉਹ ਵੀ ਫਲੈਕਸਾਂ ਤੇ। ਬਿਲਕੁਲ, ਅਸੀਂ ਨਵੀਂ ਬਣੀ ਸਰਕਾਰ ਤੋਂ ਪੁੱਛਣਾ ਚਾਹੁੰਦੇ ਹਾਂ ਕਿ
ਦੱਸੋ, ਵੀਆਈਪੀ ਕਲਚਰ ਕਿਹੜਾ ਘਟਾਇਆ? ਹਰ ਥਾਂ ਪਿਆ ਪੋਸਟਰ ਲਾਇਆ।
ਮਾਈਨਿੰਗ ਵਾਲਾ ਦੱਸੋ ਕੀ ਬਣਿਆ, ਉਸ ਤੋਂ ਕਿੰਨਾ ਪ੍ਰੋਫਿਟ ਆਇਆ?
ਉਹ ਪੱਤਰਕਾਰਾਂ ਨੂੰ ਵੱਸ ਵਿੱਚ ਕਰਕੇ ਦੱਸੋ ਕਿਹੜਾ ਨਸ਼ਾ ਘਟਾਇਆ?
ਡਿਬਰੂਗੜ੍ਹ ਮੁੰਡੇ ਜੇਲ੍ਹ 'ਚ ਭੇਜ ਕੇ ਦੱਸੋ ਕਿਹੜਾ ਰੰਗ ਦਿਖਾਇਆ?
ਉਹ ਇਨਕਲਾਬ ਤੇ ਲੈ ਕੇ ਵੋਟਾਂ, ਤੁਸੀਂ ਉਹਨਾਂ ਤੇ ਡੰਡਾ ਵਰਾਇਆ।
ਆ ਸੁਵਿਧਾ ਕੇਂਦਰਾਂ ਨੂੰ ਰੰਗ ਕਰਾ।
ਉਹ ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ।
ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ
ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ।
ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ।
ਸਾਡੇ ਘਰ ਤਸ਼ਰੀਫ ਲੈ ਆਇਆਂ ਨੂੰ,
ਸਾਡੇ ਸਾਰੇ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰੇ ਵੱਲੋਂ ਜੀ ਆਇਆਂ ਨੂੰ,
ਸਾਡੇ ਸਾਰੇ ਵੱਲੋਂ ਜੀ ਆਇਆਂ ਨੂੰ।
ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ।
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 ਦਿਲ ਖੁਸ਼ੀ 'ਚ ਹਾਮੀਆਂ ਭਰਦਾ।
ਬੀਬੀ।
ਆ ਸਾਡੇ ਵਿੱਚ ਕਾਂਗਰਸ ਪਾਰਟੀ ਦੇ ਫਤਿਹਗੜ੍ਹ ਤੋਂ ਉਮੀਦਵਾਰ, ਸਾਡੇ ਹਲਕੇ ਦੇ ਬਹੁਤ ਹੀ ਜੁਝਾਰੂ ਆਗੂ, ਸਾਡੇ ਸਾਰਿਆਂ ਦੇ ਦਿਲਾਂ ਦੀ ਧੜਕਣ ਸਾਬਕਾ ਐਮਐਲਏ ਲਖਬੀਰ ਸਿੰਘ ਲੱਖਾ ਜੀ, ਉਹਨਾਂ ਦੇ ਨਾਲ ਬੈਠੇ ਸਾਡੇ ਦੋਰਾਹਾ ਸ਼ਹਿਰ ਮਿਊਨਿਸਪਲ ਕਮੇਟੀ ਦੇ ਸਾਬਕਾ ਪ੍ਰਧਾਨ ਸਰਦਾਰ ਬੰਤ ਸਿੰਘ ਦਬੁਰਜੀ ਜੀ, ਉਹਨਾਂ ਦੇ ਨਾਲ ਸਾਡੇ ਸ਼ਹਿਰੀ ਪ੍ਰਧਾਨ ਜਸਵਿੰਦਰ ਸਿੰਘ ਜੱਸਾ ਜੀ, ਰਾਜਵੀਰ ਰੂਬਲ ਜੀ, ਜੱਸਾ ਰੋੜੀਆਂ ਜੀ, ਸਾਡੇ ਪਾਰਲੀਮੈਂਟ ਵਿੱਚ ਸੁਣ ਕੇ ਦੰਗ ਰਹਿ ਗਏ। ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਐਡੀ ਵੱਡੀ ਕੁਰਬਾਨੀ ਹੋਈ ਆ। ਇਹਨਾਂ ਨੇ ਉੱਥੇ ਆਪਣੇ ਭਾਸ਼ਣ ਦੇ ਵਿੱਚ ਦੱਸਣਾ ਕੀਤਾ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਬਾਰੇ ਤੇ ਉੱਦਾਂ ਹੀ ਕਿਸਾਨਾਂ ਦੀਆਂ ਸਮੱਸਿਆ ਬਾਰੇ।
2017 ਦੇ ਵਿੱਚ ਪੈਲ ਹਲਕੇ ਦਾ ਰਾਸ਼ਨ ਕਾਰਡ 28,000 ਸੀ, ਤਾਂ ਮੈਂ 5000 ਰਾਸ਼ਨ ਕਾਰਡ ਬਣਾ ਕੇ ਦਿੱਤਾ, 33,000 ਬਣਿਆ। ਇਹਨਾਂ ਦੀ ਸਰਕਾਰ ਬਣਨ ਤੋਂ ਬਾਅਦ ਇਹਨਾਂ ਲੋਕਾਂ ਨੇ ਜਿਹੜਾ ਇਹ ਗਰੀਬ ਪਰਿਵਾਰਾਂ ਦੇ ਸਿਰ ਤੇ ਸੱਤਾ 'ਚ ਆਏ, 5000 ਰਾਸ਼ਨ ਕਾਰਡ ਲੋਕਾਂ ਦਾ ਕਟਾਤਾ ਤੇ ਮੁੜ ਕੇ 28,000 ਕਰਾਤਾ। ਕਿੰਨੀ ਸ਼ਰਮ ਦੀ ਗੱਲ ਆ, ਜਿਹੜੇ ਗਰੀਬਾਂ ਨੂੰ ਦੇ ਨਹੀਂ ਸਕਦੇ, ਉਹ ਗਰੀਬਾਂ ਦੀ ਰੋਜੀ ਰੋਟੀ ਖੋਹ ਕੇ 5000 ਰਾਸ਼ਨ ਕਾਰਡ ਇਹ ਲੋਕਾਂ ਨੇ ਕਟਾਇਆ। ਤੋਂ ਆਉਣ ਵਾਲੇ ਸਮੇਂ 'ਚ ਡਾਕਟਰ ਅਮਰ ਸਿੰਘ ਜੀ ਨੇ ਨਰੇਗਾ ਸਕੀਮ ਵੀ ਬਣਾਈ ਸੀ ਪਿੰਡਾਂ ਲਈ, ਇਹ ਸ਼ਹਿਰਾਂ ਲਈ ਵੀ ਗੱਲ ਕਰ ਰਹੇ ਨੇ ਵੀ ਜਿਹੜੀ ਪਿੰਡਾਂ 'ਚ ਸਕੀਮ ਆ, ਉਸ ਤਹਿਤ ਸ਼ਹਿਰਾਂ 'ਚ ਵੀ ਉਸ ਤਰ੍ਹਾਂ ਦੀ ਸਕੀਮ ਬਣਾਈ ਜਾਵੇ ਜਿਹਦੇ ਨਾਲ ਸਾਡੇ ਗਰੀਬ ਪਰਿਵਾਰਾਂ ਨੂੰ, ਸ਼ਹਿਰਾਂ ਵਾਲਿਆਂ ਨੂੰ ਰੁਜ਼ਗਾਰ ਮਿਲ ਸਕੇ। ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ ਜਿਹੜਾ ਧ੍ਰੋਹ ਕਮਾਇਆ, ਹਜ਼ਾਰ ਹਜ਼ਾਰ ਰੁਪਏ ਦੀ ਗੱਲ ਕਰਦੇ ਸੀ, ਅੱਜ ਕਿੱਥੇ ਗਿਆ ਹਜ਼ਾਰ ਹਜ਼ਾਰ ਰੁਪਈਆ? ਨਸ਼ੇ ਦੀ ਗੱਲ ਕਰਦੇ ਸੀ, ਦਾ ਰਹਿ ਗਿਆ। 25 ਤੋਂ ਬਾਅਦ 26 ਚ ਚੋਣ ਆ ਮਿਊਨਿਸਪਲ ਕਮੇਟੀ ਦੀ। ਦੋਰਾਹੇ ਸ਼ਹਿਰ ਅੰਦਰ ਆ ਸਾਥੀ ਬੈਠੇ ਨੇ, ਇਹਨਾਂ ਨੇ ਸਾਰਿਆਂ ਨੇ ਕਾਂਗਰਸ ਪਾਰਟੀ ਦੀ ਨਗਰ ਕੌਂਸਲ ਵੀ ਬਣਾਉਣੀ ਆ। ਉਦੋਂ ਪਹਿਲਾਂ ਆਪਾਂ ਦੋਰਾਹੇ ਸ਼ਹਿਰ ਦੇ ਵਿੱਚੋਂ ਡਾਕਟਰ ਅਮਰ ਸਿੰਘ ਜੀ ਨੂੰ ਵੱਧ ਮਾਰਜਨ ਨਾਲ ਜਿਤਾ ਕੇ ਦੱਸ ਦੇਣਾ ਵੀ ਦੋਰਾਹੇ ਸ਼ਹਿਰ 'ਚ ਅੱਜ ਵੀ ਕਾਂਗਰਸ ਪਾਰਟੀ ਮਜ਼ਬੂਤ ਆ, ਪਹਿਲਾਂ ਵੀ ਕਾਂਗਰਸ ਪਾਰਟੀ ਮਜ਼ਬੂਤ ਸੀ। ਤੇ ਤੁਸੀਂ ਸਾਰੇ ਤਕੜੇ ਹੋ ਕੇ ਜਿਹੜਾ ਜ਼ਬਰ ਜ਼ੁਲਮ ਆਮ ਆਦਮੀ ਪਾਰਟੀ ਦਾ ਪ੍ਰਧਾਨ ਤੇ ਐਮਐਲਏ ਕਰ ਰਿਹਾ ਦੋਰਾਹੇ ਸ਼ਹਿਰ ਨਾਲ, ਉਹਦਾ ਅਸੀਂ ਮੂੰਹ ਤੋੜਵਾਂ ਜਵਾਬ ਆਉਣ ਵਾਲੇ ਸਮੇਂ 'ਚ ਦੇਵਾਂਗੇ। ਦੇਸ਼ ਅੰਦਰ ਅੱਜ ਮੋਦੀ ਸਾਡੇ ਨਾਲ ਇੰਨਾ ਧੱਕਾ ਕਰ ਰਿਹਾ, ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਸੰਵਿਧਾਨ ਆ, ਉਹਨੂੰ ਖਤਮ ਕਰਨ ਤੇ ਲੱਗੇ ਹੋਏ ਨੇ। ਉਹ ਖਤਮ ਕਰਨਾ ਚਾਹੁੰਦੇ ਨੇ, ਦੇਸ਼ ਅੰਦਰ ਡੈਮੋਕ੍ਰੇਸੀ ਖਤਮ ਕਰਨਾ ਚਾਹੁੰਦੇ ਨੇ। ਪੂਰੀ ਦੁਨੀਆ ਸਾਡੇ ਦੇਸ਼ ਦਾ ਲੋਕਤੰਤਰ ਮੰਨਦੀ ਆ, ਉਹ ਲੋਕਤੰਤਰ ਦੀ ਹੱਤਿਆ ਕਰਨਾ ਚਾਹੁੰਦੇ ਨੇ। ਕਾਂਗਰਸ ਪਾਰਟੀ ਲੋਕਤੰਤਰ ਬਚਾਉਣਾ ਚਾਹੁੰਦੀ ਆ, ਦੇਸ਼ ਦਾ ਸੰਵਿਧਾਨ ਬਚਾਉਣਾ ਚਾਹੁੰਦੀ ਆ, ਦੇਸ਼ ਅੰਦਰ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਚਾਹੁੰਦੀ ਆ ਤੇ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ ਉਹਨਾਂ ਨੂੰ ਸਕਾਲਰਸ਼ਿਪ ਦੇ ਕੇ ਅੱਗੇ ਵਧਾਉਣਾ ਚਾਹੁੰਦੀ ਆ। ਅੱਜ ਕੋਈ ਮਹਿੰਗਾਈ ਦੀ ਗੱਲ ਨਹੀਂ ਕਰਦਾ। ਅੱਜ ਸਰੋਂ ਦਾ ਤੇਲ ਜਿਹੜਾ 80 ਰੁਪਏ ਕਿਲੋ ਸੀ, ਲੀਟਰ ਸੀ, ਅੱਜ 200 ਰੁਪਏ ਲੀਟਰ ਹੋਇਆ ਪਿਆ। ਜਿਹੜਾ 60-70 ਰੁਪਏ ਮੂੰਗੀ ਮਸਰੀ ਦੀ ਦਾਲ ਸੀ, 200 ਰੁਪਏ ਹੋਈ ਪਈ ਆ। ਅੱਜ ਮਹਿੰਗਾਈ ਦੀ ਗੱਲ ਨਹੀਂ, ਸਿਰਫ ਧਰਮ ਦੀ ਆੜ ਤੇ, ਜਾਤ ਪਾਤ ਦੇ ਨਾਂ ਤੇ ਸਾਡੇ ਦੇਸ਼ 'ਚ ਲੁੱਟਿਆ ਜਾ ਰਿਹਾ, ਕੁੱਟਿਆ ਜਾ ਰਿਹਾ। ਪਰ ਅੱਜ ਪੂਰਾ ਦੇਸ਼ ਜਾਗ ਚੁੱਕਿਆ, ਸਮਝ ਚੁੱਕਿਆ ਵੀ ਪੂਰੇ ਦੇਸ਼ ਅੰਦਰ ਕਾਂਗਰਸ ਪਾਰਟੀ ਦੀ ਹਵਾ ਚੱਲ ਰਹੀ ਆ। ਦੇਸ਼ ਦਾ ਪ੍ਰਧਾਨ ਮੰਤਰੀ ਰਾਹੁਲ ਗਾਂਧੀ ਜੀ ਬਣਨਗੇ ਤੇ ਦੇਸ਼ ਦੇ ਕੈਬਨਿਟ ਦੇ ਵਿੱਚ ਡਾਕਟਰ ਅਮਰ ਸਿੰਘ ਜੀ ਮੰਤਰੀ ਹੋਣਗੇ ਤੇ ਆਪਾਂ ਇਹਨਾਂ ਤੋਂ ਕੰਮ ਲੈ ਕੇ ਦੋਰਾਹੇ ਸ਼ਹਿਰ ਦੇ ਅਧੂਰੇ ਕੰਮ ਨੇ ਉਹ ਪੂਰੇ ਕਰਾਵਾਂਗੇ ਤੇ ਜਿਹੜੇ ਸਾਡੇ ਨਾਲ ਅੱਜ ਜ਼ਿਆਦਤੀਆਂ ਕਰਦੇ ਨੇ, ਆਉਣ ਵਾਲੇ ਸਮੇਂ ਉਹਨਾਂ ਨੂੰ ਖਮਿਆਜਾ ਭੁਗਤਣਾ ਪਊਗਾ। ਤੇ ਸਾਡੇ ਲੋਕਾਂ ਨੂੰ, ਇਨਸਾਫ ਪਸੰਦ ਲੋਕਾਂ ਨੂੰ ਜਿਹੜੇ ਧੱਕੇ ਕਰਦੇ ਨੇ, ਚਾਹੇ ਉਹ ਮਿਊਨਿਸਪਲ ਕਮੇਟੀ, ਚਾਹੇ ਪਿੰਡਾਂ 'ਚ, ਚਾਹੇ ਸ਼ਹਿਰਾਂ 'ਚ, ਚਾਹੇ ਰਾਸ਼ਨ ਕਾਰਡ ਕੱਟੇ ਗਏ, ਉਹ ਪੂਰਨ ਤੌਰ ਤੇ ਬਹਾਲ ਕਰਾ ਕੇ ਦਵਾਂਗੇ। ਸਾਡੇ ਲੋਕਾਂ ਦੇ ਹੱਕ ਅਸੀਂ ਦਵਾ ਕੇ ਰਹਾਂਗੇ। ਤੇ ਕਾਂਗਰਸ ਪਾਰਟੀ ਇੱਕ ਵਾਅਦਾ ਲੈਂਦੀ ਆ ਤੁਹਾਡੇ ਕੋਲੋਂ, ਡਾਕਟਰ ਸਾਹਿਬ, ਜਿੱਦਣ ਤੁਸੀਂ ਬਣ ਗਏ, ਸਾਡੇ ਦੋਰਾਹੇ ਸ਼ਹਿਰ ਨੂੰ ਪ੍ਰਾਇਓਰਟੀ ਤੇ ਰੱਖਣਾ, ਕਿਉਂਕਿ ਦੋਰਾਹਾ ਸ਼ਹਿਰ ਪੈਲ ਹਲਕੇ ਦਾ ਵੱਡਾ ਸ਼ਹਿਰ ਆ। ਸਾਰਿਆਂ ਨਾਲੋਂ ਵੱਧ ਲੀਡ ਪੈਲ ਹਲਕੇ ਚੋਂ ਦੋਰਾਹੇ ਸ਼ਹਿਰ ਨੇ ਤੁਹਾਨੂੰ ਦੇਣੀ ਆ, ਕਿਉਂਕਿ ਇਹ ਸ਼ਹਿਰ ਹਮੇਸ਼ਾ ਕਾਂਗਰਸ ਪਾਰਟੀ ਦਾ ਗੜ੍ਹ ਰਿਹਾ ਤੇ ਕਾਂਗਰਸ ਪਾਰਟੀ ਹਮੇਸ਼ਾ ਜਿੱਤਦੀ ਰਹੀ ਆ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਰਾਹੇ ਨੂੰ ਤਾਂ ਤੁਸੀਂ ਜਗਮਗ ਕੀਤਾ ਪਿਆ ਹੈ। ਕੌਂਸਲਰ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਭਾਈ। ਤੁਸੀਂ ਇੱਥੋਂ ਦੀ ਕਮੇਟੀ ਦੇ ਸਾਬਕਾ ਚੇਅਰਮੈਨ ਸਾਹਿਬ ਸਰਦਾਰ ਬੰਤ ਸਿੰਘ ਦੁਬਰਜੀ ਜੀ, ਮੈਡਮ ਸੋਨਾ ਜੀ ਔਰ ਸਾਡੀ ਮਹਿਲਾ ਕਾਂਗਰਸ ਦੀ ਪ੍ਰਧਾਨ ਮੈਡਮ ਮੰਗਟ ਜੀ ਔਰ ਰੂਬਲ ਜੀ ਔਰ ਰਾਮ ਪ੍ਰਕਾਸ਼ ਤਾਂ ਦੇਖ ਰਿਹਾ ਵੀ ਮੇਰਾ ਨਾਮ ਵੀ ਲਈ ਦਿਓ। ਵੋਟਾਂ ਪੈਣੀਆਂ, ਉਹ ਵੋਟਾਂ ਮੰਗਣ ਲਈ ਆਏ ਆ ਔਰ ਇਸ ਇਲੈਕਸ਼ਨ ਦੇ ਮੁੱਖ ਮੁੱਦੇ ਕੀ ਆ, ਉਹ ਗੱਲ ਕਰਨ ਤੁਹਾਡੇ ਨਾਲ ਆਏ ਆ। ਔਰ ਕਾਂਗਰਸ ਨੂੰ ਔਰ ਮੈਨੂੰ ਕਿਉਂ ਵੋਟ ਪਾਉਣੀ ਚਾਹੀਦੀ ਆ, ਉਹ ਗੱਲ ਤੁਹਾਡੇ ਨਾਲ ਕਰਨ ਆਏ ਆ।
ਮੇਰਾ ਤਾਂ ਤੁਸੀਂ ਕੰਮ ਪਹਿਲਾਂ 5 ਸਾਲ ਦੇਖਿਆ, ਆਪੋਜੀਸ਼ਨ ਦਾ ਐਮਪੀ ਸੀ, ਆਪੋਜੀਸ਼ਨ ਦੇ ਐਮਪੀਆਂ ਨੂੰ ਤਾਂ ਲੜਨਾ ਹੀ ਪੈਂਦਾ, ਕਿਉਂ ਜੀ? ਔਰ ਜਿਹੜੀ ਸਰਕਾਰ ਹੈ ਕੇਂਦਰ ਦੀ, ਭਾਜਪਾ ਦੀ ਔਰ ਮੋਦੀ ਜੀ ਦੀ, ਉਹ ਸੁਣਵਾਈ ਥੋੜ੍ਹੀ ਜਿਹੀ ਘੱਟ ਕਰਦੇ ਆ। ਪਰ ਮੈਂ ਇੰਨਾ ਬੋਲਿਆ ਪਾਰਲੀਮੈਂਟ 'ਚ, 60-70 ਵਾਰੀ ਮੈਂ ਬੋਲਿਆ ਉਹਨਾਂ ਦੇ ਖਿਲਾਫ। ਤੇ ਉਸ ਕਰਕੇ ਕਦੇ ਕਦੇ ਉਹਨਾਂ ਨੂੰ ਲੱਗਦਾ ਸੀ ਕਿ ਯਾਰ ਇਹਦਾ ਕੰਮ ਕਰ ਦਿਓ, ਇਹ ਨਹੀਂ ਤਾਂ ਫੇਰ ਆ ਕੇ ਫੜੂਗਾ। ਔਰ ਮੈਂ ਸਿਰਫ ਬੋਲਦਾ ਹੀ ਨਹੀਂ ਸੀ, ਇਹ ਨਹੀਂ ਸੀ ਕਿ ਮੈਂ ਭਾਸ਼ਣ ਦੇ ਕੇ ਬਸ ਆਪਣਾ ਕੁੜਤਾ ਪਜਾਮਾ ਝਾੜਿਆ ਔਰ ਚਲਿਆ ਗਿਆ, ਨਾ ਨਾ। ਉਸ ਤੋਂ ਬਾਅਦ ਮੈਂ ਸੰਬੰਧਿਤ ਮਿਨਿਸਟਰ ਦੀ ਚਿੱਠੀ ਬਣਾ ਕੇ ਔਰ ਉਹਨੂੰ ਮਿਲ ਜਾਂਦਾ ਸੀ। ਉਸ ਡਿਪਾਰਟਮੈਂਟ ਦਾ ਜਿਹੜਾ ਸੈਕਟਰੀ ਹੋਊਗਾ, ਜਿਹੜੇ ਵੀ ਡਿਪਾਰਟਮੈਂਟ ਦਾ, ਆ ਜਿਵੇਂ ਰੇਲਵੇ ਤੋਂ ਕੰਮ ਕਰਾਇਆ ਨਹਿਰ ਵਾਲਾ, ਚੇਅਰਮੈਨ ਰੇਲਵੇ ਬੋਰਡ ਕੋਲ ਗਿਆ, ਮਿਨਿਸਟਰ ਕੋਲ ਤਾਂ 20 ਵਾਰੀ ਗਿਆ ਔਰ ਪਤਾ ਨਹੀਂ ਕਿੰਨੀ ਕੁ ਵਾਰੀ ਬੋਲਿਆ ਇਸ ਮੁੱਦੇ ਤੇ ਪਾਰਲੀਮੈਂਟ 'ਚ। ਲੇਕਿਨ ਕੁਝ ਕੰਮ ਬਹੁਤ ਵੱਡੇ ਮੈਂ ਕਰਵਾ ਸਕਿਆ, ਕਿਉਂਕਿ ਇਹ ਆ ਦੋਰਾਹੇ ਵਾਲਾ ਜਾਂ ਜਿਹੜਾ ਪੁਲ ਆ, ਨਹਿਰ ਵਾਲਾ, ਰੇਲਵੇ ਵਾਲਾ, ਇਹ ਵੀ ਵੱਡੇ ਕੰਮਾਂ ਚੋਂ ਆਉਂਦਾ। ਇਹ ਛੋਟਾ ਕੰਮ ਨਹੀਂ। ਕਿਉਂ ਜੀ? ਇਹ 70-72 ਕਰੋੜ ਦਾ ਕੰਮ ਸੀ। ਪੰਜਾਬ ਸਰਕਾਰ ਪੈਰ ਪਿੱਛੇ ਖਿੱਚੀ ਜਾ ਰਹੀ ਸੀ। ਵੈਸੇ ਤਾਂ 50% ਹੁੰਦਾ ਹਿੱਸਾ ਦੋਵਾਂ ਦਾ, ਰੇਲਵੇ ਦਾ ਔਰ ਜਿਹੜੇ ਵੀ ਸੂਬੇ 'ਚ ਹੈਗਾ। ਪਰ ਮੈਂ ਰੇਲਵੇ ਮਿਨਿਸਟਰ ਦੇ ਇੰਨਾ ਪਿੱਛੇ ਪਿਆ, ਮੈਂ ਕਿਹਾ ਨਹੀਂ, ਲੈਣੇ ਆ ਤਾਂ 100% ਹੀ ਲੈਣੇ ਆ, ਇਹ 50% ਵਾਲਾ ਕੰਮ ਨਹੀਂ ਕਰਨਾ। ਮੈਂ ਸਰਦਾਰ ਬੰਤ ਸਿੰਘ ਜੀ ਤੋਂ ਪੁੱਛ ਰਿਹਾ ਸੀ ਕਿ ਇਹ ਦੱਸੋ ਇਸ ਸ਼ਹਿਰ ਦਾ ਸੀਵਰੇਜ ਦਾ ਕੀ ਹਾਲ ਆ, ਕਿਉਂਕਿ ਜਿੰਨੇ ਕਸਬੇ ਆ, ਜਿੰਨੇ ਛੋਟੇ ਸ਼ਹਿਰ ਆ, ਉਹਨਾਂ ਦੀ ਮੁੱਖ ਸਮੱਸਿਆ ਹੀ ਸੀਵਰੇਜ ਆ। ਕਿਉਂ ਜੀ? ਉਹਦੀ ਹੋਈ ਗੰਦਗੀ ਐਸ ਮਹੱਲੇ ਨਹੀਂ ਤੇ ਉਹਦੇ ਚ ਹੋਊਗੀ, ਉਹਦੇ ਚ ਨਹੀਂ ਹੋਊਗੀ ਤੇ ਅਗਲੇ ਵਾਲੇ ਚ ਹੋਊ। ਕਿਉਂ ਜੀ? ਉਹਦੇ ਚ ਨਹੀਂ ਤਾਂ ਕਿਤੇ ਸੜਕ ਤੇ ਹੋਊਗੀ। ਇਹ ਬਹੁਤ ਮੁੱਖ ਸਮੱਸਿਆ ਸਾਰੇ ਸ਼ਹਿਰਾਂ 'ਚ ਹੈ।
ਔਰ ਮੈਨੂੰ ਦੱਸਿਆ ਗਿਆ ਕਿ ਇਸ ਸ਼ਹਿਰ 'ਚ ਵੀ ਕੋਈ 2008-9 ਚ ਜਾਂ ਕਦੇ ਪਾਈਪਾਂ ਪਈਆਂ ਸੀ, 16-18 ਸਾਲ ਹੋ ਗਏ ਆ, ਬਹੁਤ ਛੋਟੀਆਂ ਪਾਈਪਾਂ ਪੈ ਗਈਆਂ, ਲੋਕ ਵੱਧ ਗਏ, ਪ੍ਰੈਸ਼ਰ ਵੱਧਦਾ ਵਾ।
ਉਹ ਆਈ ਸੰਗਤਾਂ ਦਾ ਧੰਨਵਾਦ ਕਰਨਗੇ ਮਨਦੀਪ ਸਿੰਘ ਜੀ ਮੰਗੜ।
ਮੈਂ ਪਿੱਛੇ ਰਹਿ ਗਿਆ, ਤੂੰ ਅੱਗੇ ਹੋਈ।